ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ, ਜਿਹੜੇ ਮੋਗੇ ਦਾ ਮਾਣਮੱਤਾ ਨਗਰ ਆ, ਤੇ ਲਾਡੀ ਵੀਰ ਦੇ ਘਰੇ ਇਸ ਟਾਈਮ ਮੌਜੂਦ ਆ।
ਤੋਰ ਕੇ ਦਿਖਾ।
ਜਾਨਵਰ ਦੋ ਵਿਕਾਊ ਆ ਬਾਈ ਦੇ ਕੋਲੇ। ਇੱਕ ਮਿੱਤਰੋ ਕ੍ਰੋਸਪੰਡ ਦੇ ਵਿੱਚ ਗਾਂ, ਵੱਡੇ ਕੱਦ ਕਾਠ ਦੀ ਚੰਗੀ ਗਾਂ, ਥਣ ਲੇਵੇ ਵਾਲੀ, ਸੀਲ ਠੰਡੀ, ਮਗਰ ਵੱਛੀ ਆ ਹਨਾ ਬਾਈ?
ਹਾਂਜੀ,
ਮਗਰ ਵੱਛੀ ਆ। ਗੱਲਬਾਤ ਕਰਦੇ ਆ ਬਾਈ ਦੇ। ਲਾਡੀ ਵੀਰੇ, ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ ਵਧੀਆ ਜੀ।
ਸਿਹਤਾਂ ਤੇ ਕੀ ਹਾਲ ਆ? ਚੜ੍ਹਦੀ ਕਲਾ।
ਹਾਂਜੀ ਬਾਈ,
ਅੱਛਾ, ਵੱਡੀ ਗਾਂ ਦੇ ਬਾਰੇ ਦੇ ਦੇ ਡਿਟੇਲ, ਕਿੰਨਾ ਦੁੱਧ ਹੈ ਇਹਦੇ ਥੱਲੇ ਬਾਈ?
ਇਸ ਟਾਈਮ ਬਾਈ ਥੱਲੇ ਗਿਆਰਾਂ ਕਿਲੋ ਤਿਆਰ ਹੋਊ ਦੁੱਧ ਕੰਡੇ ਵਾਲਾ।
ਐਨ ਕੰਡੇ ਵਾਲਾ, ਚੋਣ ਨੂੰ ਠੰਡੀ ਸੀਲ, ਠੀਕ ਹੈ।
ਹਾਂਜੀ, ਪੂਰੀ ਵਧੀਆ ਜੀ।
ਕੱਦ ਕੁੱਦ ਬਹੁਤ ਚੰਗਾ ਗਾਂ ਦਾ ਹਨਾ ਬਾਈ?
ਹਾਂਜੀ ਹਾਂਜੀ,
ਦੁੱਧ ਵੀ ਚੰਗਾ ਪਾ ਦੂਗੀ ਬਾਈ ਮੇਰੇ ਹਿਸਾਬ ਨਾਲ ਅਗਲੇ ਸੂਏ ਨੂੰ ਕਿ।
ਦੁੱਧ ਇਹਨੇ ਦਿੱਤਾ ਦੂਜੇ ਸੂਈ ਦੁੱਧ ਦਿੱਤਾ ਸਤਾਰਾਂ ਅਠਾਰਾਂ ਕਿਲੋ ਜੀ।
ਠੀਕ ਆ ਵੀਰੇ।
ਹਾਂਜੀ,
ਹੁਣ ਮੇਰਾ ਜੀ ਨੂੰ ਨਹੀਂ ਲਾਇਆ ਕਿ ਆਈ ਹਜੇ ਹੁਣ?
ਥੋੜ੍ਹਾ ਉੱਪਰ ਹੀ ਕਰੀ ਜਾਂਦੀ, ਰਿੰਗੀ ਜਾਂਦੀਆਂ ਦੋਨੇ ਅਸਲ ਵਿੱਚ।
ਮਤਲਬ ਜੀ ਨਹੀਂ ਲਾਇਆ ਹਜੇ ਨਾ।
ਹਾਂਜੀ,
ਕਿੱਦਣ ਆਈ ਹੈ, ਕਿੱਦਣ ਆਪਣੇ ਕੋਲੇ?
ਆਹ ਤਾਂ ਆਪਣੇ ਕੋਲੇ ਕੱਲ੍ਹ ਹੀ ਆਈ ਹੈ ਤੇ ਉਹਨੂੰ ਦਿਨ ਤਿੰਨ ਚਾਰ ਹੋ ਗਏ।
ਠੀਕ ਹੈ ਵੀਰੇ। ਉਹਦੇ ਮਗਰ ਵੱਛੀ ਆ ਵੀਰੇ ਉਹ?
ਦੋਨਾਂ ਮਗਰ ਵੱਛੀਆਂ ਹੀ ਆ।
ਦੋਵਾਂ ਮਗਰ ਵੱਛੀਆਂ, ਬੱਚੇ ਦੋਵਾਂ ਮਗਰ ਹੀ ਹੈ।
ਹਾਂਜੀ,
ਠੀਕ ਹੈ। ਇਹ ਬਣੀ ਬੁਣੀ ਦੱਸਿਆ ਕੋਈ ਵੀਰੇ ਕਿ ਨਹੀਂ?
ਨਹੀਂ ਇਹ ਨਹੀਂ ਬਣੀ ਹਜੇ।
ਠੀਕ ਹੈ ਵੀਰੇ। ਰੇਟ ਬਾਈ
ਰੇਟ ਇਹਦਾ ਛੱਤੀ ਹਜ਼ਾਰ ਦੀ ਦੇ ਦਾਂਗੇ,
ਦੇਣ ਲੈਣ ਵਾਲਾ ਘਾਟੇ ਬਾਟੇ?
ਬਸ ਜੋੜੇ 'ਚ ਕਰ ਦਾਂਗੇ ਉਹੋ ਜਿਹੇ।
ਠੀਕ ਹੈ। ਕੱਢੀ ਬਾਹਰੋਂ ਤੋਰੀ ਵੀਰੇ ਮੁੰਡਾ ਜੀ ਨੂੰ, ਖੋਲੀ ਭਰਾ। ਲੈ ਵੀ ਮਿੱਤਰੋ, ਦੁੱਧ ਇਹਦੇ ਥੱਲੇ ਇਸ ਟਾਈਮ ਹੈਗਾ ਗਿਆਰਾਂ ਕਿਲੋ ਤਿਆਰ, ਕੰਡੇ ਵਾਲਾ ਐਨ, ਜਿਹੜਾ ਇਹ ਮਤਲਬ ਕੰਡੇ ਦੇ ਉੱਤੇ ਲਾਉਂਦੀ ਹੈ ਕਰਮ ਵਾਲੀ, ਦੇਖ ਸਕਦੇ ਆ ਬਈ। ਹੂੰ ਨਹੀਂ ਠੀਕ ਆ। ਹੂੰ ਬਣਾ ਮੰਨ ਲਾ ਥਣ ਲੇਵੇ ਦੀ ਕੁਆਲਿਟੀ, ਜਿਹੜੀ ਗਾਂ ਘਰੇ ਰੱਖਣ ਵਾਲੇ ਬੰਦੇ ਦੇ ਲਈ ਗਹਿਣਾ ਚੀਜ਼ ਆ। ਇੱਕ ਤਾਂ ਦੁੱਧ ਮਿਲ ਜੂ, ਇੱਕ ਬਈ ਗਾਂ ਨੂੰ ਥਣ ਲੇਵਾ ਬਹੁਤ ਚੰਗਾ ਲੱਗਾ, ਪਣ ਕੇ ਗਾ ਟਿਕਾਣੇ ਤੇ ਤਿਆਰ ਹੋ ਗਈ ਤੇ ਚੰਗੀ ਕੀਮਤ ਦੀ ਗਾਂ ਵਿਕੂਗੀ ਜੇ ਰੁੱਤ ਰੱਤ ਦੇ ਟਿਕਾਣੇ ਤੇ ਤਿਆਰ ਹੋ ਗਈ। ਥਣ ਲੇਵਾ ਜਿਵੇਂ ਲੱਗਾ ਹੋਇਆ ਨਾ, ਵੀ ਮੰਨ ਲਓ ਕਰਮ ਵਾਲਾ ਘਾਟੇ ਵਾਲਾ ਸੌਦਾ ਨੀਗਾ, ਵੀ ਜਿਹੜੇ ਭਰਾ ਨੂੰ ਰੱਜ ਕੇ ਪੂਰੀ ਟਿਕਾਣੇ ਦਾ ਦਾਣਾ ਫੀਡ ਪਾ ਲੂਗਾ। ਤਾਂ ਦੇਖੋ ਆਹ ਝੋਲੀ ਵੇਖੋ ਵੱਛੀ ਦੀ ਵੀ ਮਗਰ, ਵੱਛੀ ਵੀ ਬੜੀ ਚੰਗੀ ਆ ਜਾਣੀ ਮਗਰ ਮਿੱਤਰੋ। ਵੱਛੀ ਦੇ ਸਿੰਗ ਦਿਖਾਏ ਹੋਏ ਕਿ ਨਹੀਂ?
ਨਹੀਂ ਹਜੇ ਨਹੀਂ ਦਿਖਾਈ।
ਦਿਖਾ। ਠੀਕ ਹੈ ਵੀਰੇ। ਵੱਛੀ ਤੇ ਗਾਂ ਦੇਣੀ ਹੈ ਛੱਤੀ ਹਜ਼ਾਰ ਦੇ ਵਿੱਚ ਹਨਾ ਬਾਈ?
ਹਾਂਜੀ,
ਤੇ ਆਹ ਬਾਈ ਲਾਲ ਐਰ ਜਿਹੜੀ ਸ਼ੇਰ ਮੂੰਹ ਸ਼ੇਰ ਰੰਗੀ
ਇਹ ਦੂਜਾ ਸੂਆ ਜੀ।
ਚਾਹੀਦਾ ਤਾਂ ਦੁੱਧ ਬਾਈ।
ਇਹਦਾ ਪੰਜ ਕਿਲੋ ਚੋ ਕੇ ਲਿਆਂਦਾ ਸੀਗਾ ਤੇ ਹੁਣ ਹੋਊਗਾ ਤਿੰਨ ਸਾਢੇ ਤਿੰਨ ਕਿਲੋ ਹੀਟ ਚ ਆ ਇਹ ਕੱਲ੍ਹ ਦੀ।
ਅੱਛਾ, ਹੀਟ ਚ ਹੀ ਹੋਈ ਆ ਹੈ।
ਹਾਂਜੀ,
ਠੀਕ ਹੈ ਵੀਰੇ। ਟੀਕਾ ਭਰਾਤਾ ਕਿ ਨਹੀਂ ਹਜੇ?
ਨਹੀਂ ਅੱਜ ਕਰਾ ਕੇ ਲਿਆਵਾਂਗੇ ਹੁਣ।
ਠੀਕ ਹੈ ਵੀਰੇ। ਅੱਛਾ, ਰੇਟ ਬਾਈ ਇਹਦਾ ਵੀਰੇ?
ਰੇਟ ਇਹ ਲੈਣ ਦੇਣੀ ਦੇ ਦਾਂਗੇ ਚੌਦਾਂ ਹਜ਼ਾਰ ਦੀ,
ਜੋੜਾ ਲੈਣਾ ਹੋਵੇ ਕਿਸੇ ਨੇ ਵੀਰੇ,
ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ ਪੰਜਾਹ ਹਜ਼ਾਰ ਚ ਜੋੜੇ ਦੀ।
ਸੌ ਕਿਲੋਮੀਟਰ ਦੇ ਵਿੱਚ ਪਹੁੰਚ ਕਰ ਦਿਆਂਗੇ ਪੰਜਾਹ ਹਜ਼ਾਰ ਦੇ ਵਿੱਚ ਫਰੀ।
ਹਾਂਜੀ,
ਲੈ ਮਿੱਤਰੋ, ਇੱਕ ਅੱਧਾ ਲੈ ਦਿਓ ਆਪਦੇ ਯਾਰ ਬੇਲੀ ਨੂੰ ਤੇ ਇੱਕ ਲੈ ਲਿਓ ਆਪ ਜਿਹੜੀ ਤੁਹਾਨੂੰ ਜੱਚੂਗੀ। ਇਹਦੇ ਮਗਰ ਵੀ ਵੱਛੀ ਆ ਮਿੱਤਰੋ, ਉਹਦੀ ਵੱਛੀ ਦਿਖਾਇਆ ਪੁੱਤ, ਅੰਦਰ ਖੜੀ ਆ।
ਇਹਦੇ ਮਗਰ ਵੀ ਵੱਛੀ ਆ ਯਾਰ, ਸ਼ਹਿਰ ਦੀ ਪਿਓਰ ਆ।
ਹਾਂ ਪਿਊਸ।
ਸੀਲ ਵੀ ਬਥੇਰੀ ਆ, ਜਿਵੇਂ ਮਰਜ਼ੀ ਐਂ ਚੋਲੋ ਜੀ। ਲਓ ਜੀ।
ਹੂੰ ਨਹੀਂ ਠੀਕ ਹੈ, ਓਕੇ ਆ। ਬਸ ਹੀਟ 'ਚ ਹੀ ਆ ਇਕੱਲੀ ਹੈ ਨਾ ਵਿਚਾਰੀ।
ਹਾਂਜੀ,
ਠੀਕ ਠੀਕ ਆ। ਸੂਈ ਨੂੰ ਤਾਂ ਬੜਾ ਟਾਈਮ ਨਹੀਂ ਹੋਇਆ ਹੋਣਾ ਯਾਰ।
ਆਹ ਵੇਖੋ ਤੁਹਾਡੇ ਸਾਹਮਣੇ ਹੋ ਗਏ ਡੇਢ ਕੁ ਮਹੀਨਾ ਦੋ ਮਹੀਨੇ।
ਹੂੰ ਤਿੰਨ ਮਹੀਨੇ ਲਾ ਲਾ ਤੂੰ, ਦੋ ਡੇਢ ਮਹੀਨਾ ਨਹੀਂ, ਤਿੰਨ ਮਹੀਨੇ ਹੋਣਗੇ।
ਹਾਂਜੀ,
ਹਾਂ ਲਾਡੀ ਨੰਬਰ ਬਾਈ?
ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ, ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਬਿਆਲੀ।
ਹੂੰ ਇੱਕ ਵਾਰੀ ਹੋਰ ਆਉਣ ਦੇ ਬਾਈ। ਹਾਂ ਠੀਕ ਆ ਬਾਈ, ਤੇ ਇਹ ਨੰਬਰ ਤੇ ਕਰ ਲਓ ਵੀਰੇ ਨਾਲ ਤੁਸੀਂ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ। ਧੰਨਵਾਦ, ਸ਼ੁਕਰੀਆ, ਚਾਹੁੰਦੇ।